ਅੱਜ ਦੀ ਪ੍ਰੈਸ ਕਾਨਫਰੰਸ ਥਾਣਾ ਹਰੀਕੇ ਸਬਡਿਵੀਜ਼ਨ ਪੱਟੀ ਦੀ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਮਿਲੀ ਸੀਗੀ ਮਰਡਰ ਹੋਇਆ ਸੀਗਾ ਕੱਲ ਸਵੇਰੇ 8 ਵਜੇ ਉਹਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਐ ਸੀ ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸ ਐਚ ਓ ਤੇ ਡੀ ਐਸ ਪੀ ਸਾਹਿਬ ਸਾਡੇ ਮੌਕੇ ਤੇ ਗਏ ਡੀ ਐਸ ਪੀ ਪੱਟੀ ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ ਔਰ ਤਫਤੀਸ਼ ਕਰਨ ਦੇ ਬਾਅਦ ਪਹਿਲਾ ਤੇ ਜਿਹੜੀ ਆ ਨਾ ਆਇਡੈਂਟੀਫਾਈਡ ਡੈੱਡ ਬੋਡੀ ਸੀਗੀ ਉਹਨੂੰ ਆਇਡੈਂਟੀਫਾਈ ਕੀਤਾ ਜਿਹਦਾ ਵੀ ਨਾਮ ਸਾਨੂੰ ਪਤਾ ਲੱਗਾ ਕਿ ਉਹ ਬਰਿੰਦਰ ਸਿੰਘ ਹੈਗਾ ਸਨ ਆਫ ਕੁਲਵੰਤ ਸਿੰਘ ਵਾਸੀ ਬੁਰਜ ਦੇਵਾਂ ਸਿੰਘ ਦਾ ਉਹਦੀ ਡੈੱਡ ਬੋਡੀ ਸੀਗੀ ਔਰ ਇਸ ਮਰਡਰ ਨੂੰ ਬਲਾਈਂਡ ਮਰਡਰ ਨੂੰ ਸਿਟੀ ਸਬਡਿਵੀਜ਼ਨ ਪੱਟੀ ਪੱਟੀ ਵਾਲਿਆਂ ਨੇ ਔਰ ਐਸ ਐਚਓ ਸਰ ਹਰੀਕੇ ਨੇ ਇਹਨੂੰ ਵਿਦਨ 10 ਆਵਰਸ ਇਹਨੂੰ ਸੋਲਵ ਕਰ ਲਿਆ ਔਰ ਇਹ ਬਹੁਤ ਇੱਕ achi ਸਾਡੀ ਕਾਰਗੁਜ਼ਾਰੀ ਹੈ ਤਰਨਤਾਰਨ ਪੁਲਿਸ ਦੀ ਜਿਹਦੇ ਵਿੱਚ ਕੀ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ ਉਹਨੂੰ ਪ੍ਰੈਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈਏ ਉਹਨੂੰ ਉਹਨੂੰ ਗ੍ਰਿਜ਼ਮ ਕੀਆ ਗ੍ਰਿਜ਼ਮ ਕੋਈ ਨਹੀਂ ਵਜਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ ਚ ਬੈਠੇ ਸੀਗੇ ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਔਰ ਡਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ ਚ ਕੋਈ ਹੱਤਪਾਈ ਹੋਈ ਲੜਾਈ ਝਗੜਾ ਹੋਇਆ ਜਿਸ ਤੋਂ ਬਾਅਦ ਉਹਨੇ ਉਸ ਦਾ ਮਰਡਰ ਉਹਨਾਂ ਜ਼ਾਮ ਦਿੱਤਾ ਕੀ ਥਿਆਰ ਵਰਤਿਆ ਜੀ ਉਹ ਕਿਰਚ ਕੀ ਕਿਰਚ ਦਹਤ ਕੇ ਕਿਰਚ ਮਾਰੀ ਹੈ ਜੀ ਇਹਦੇ ਵਿੱਚ ਉਹ ਉਸ ਦਿਨ ਜਦੋਂ ਲੜਾਈ ਹੋਈ ਉਹ ਵਜਾਦ ਨੂੰ ਸੀ ਹਾਂਜੀ ਉਹ ਵਜਾ ਰੰਜਿਸ਼ ਸੀਗੀ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਰੂਸਾ ਬਣਾ ਲੇ ਮੈਨ ਕਿੰਨੀ ਏਜ ਹੈ ਐਂਡ ਮੈਰਿਡ ਹੈ ਐਂਡ ਮੈਰਿਡ ਹੈ ਮਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ ਜਿਹੜੀ ਬੋਡੀ ਮਿਲੀ ਸੀ ਦਰਿਆ ਚ ਮਿਲੀ ਸੀ ਨਾ ਨਹੀਂ ਡੈਡ ਬੋਡੀ ਦਰਿਆ ਦੇ ਚੋਂ ਨਹੀਂ ਡੈਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੂਆ ਹੈ ਉਹਦੇ ਲੱਗ ਨਹੀਂ ਨਹੀਂ ਦੇ ਵਿੱਚ ਇੱਕ ਲੱਈਆ ਅਕਿਊਜ਼ ਜਾਂ ਕੋਈ ਹੋਰ ਹਾਂਜੀ ਇੱਕ ਇੱਕ ਹੀ ਅਕਿਊਜ਼ਡ ਹੈ ਜੀ ਉਹ ਪਿੰਡ ਦਾ ਬੂਧਾ ਰਹਿਣਾ